ਸਬਸਕ੍ਰਾਈਬ ਬਟਨ ਤੇ ਕਲਿੱਕ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਟਰੂ ਮੈਨ ਦੀਆਂ ਖਬਰਾਂ ਸਭ ਤੋਂ ਪਹਿਲਾਂ ਦੇਖਣ ਲਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ bhagwant mann ਇੱਕ ਵਾਰੀ ਫੇਰ ਤੁਹਾਡੇ ਨਾਲ ਫੇਸਬੁੱਕ ਤੇ ਮੈਂ ਲਾਈਵ ਹਾਂ। ਜਿਸ ਤਰ੍ਹਾਂ ਪਿਛਲੇ ਦਿਨੀ ਮੈਂ ਤੁਹਾਨੂੰ ਦੱਸਿਆ ਸੀ, ਤੁਸੀਂ ਵੀ ਦੇਖਿਆ ਹੋਣਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਆਈ ਸੀ ਜਿਹਦੇ ਵਿੱਚ 20 ਮੁੰਡੇ ਇਰਾਕ ਦੇ ਵਿੱਚ ਇੱਕ ਜਗ੍ਹਾ ਤੇ ਸਾਊਦੀ ਅਰਬ ਦੇ ਵਿੱਚ ਸਟਕ ਹੋ ਗਏ ਸੀ। ਉਹਨਾਂ ਨੇ ਵੀਡੀਓ ਪਾਈ ਸੀ ਕਿ ਸਾਨੂੰ 2.5-2.5 ਮਹੀਨਿਆਂ ਤੋਂ ਖਾਣਾ ਨਹੀਂ ਮਿਲ ਰਿਹਾ, ਸੈਲਰੀਆਂ ਨਹੀਂ ਮਿਲ ਰਹੀਆਂ, ਸਾਡੇ ਨਾਲ ਧੋਖਾ ਹੋ ਗਿਆ ਤੇ ਸਾਡੀ ਜਾਨ ਨੂੰ ਖਤਰਾ ਪੈਦਾ ਹੋ ਗਿਆ। ਉਹਨਾਂ ਨੇ ਮੇਰਾ ਨਾਮ ਲੈ ਕੇ ਵੀਡੀਓ ਪਾਈ ਸੀ ਕਿ ਸਾਨੂੰ ਵਿਦੇਸ਼ ਮੰਤਰਾਲੇ ਦੇ ਥਰੂ ਸਾਨੂੰ ਬਚਾਇਆ ਜਾਵੇ। ਸੋ ਉਹਨਾਂ ਨਾਲ ਕੰਟੈਕਟ ਹੋਇਆ, ਉਸ ਤੋਂ ਬਾਅਦ ਉਹਨਾਂ ਦੇ ਪਾਸਪੋਰਟ ਲੈ ਕੇ ਵਿਦੇਸ਼ ਮੰਤਰਾਲੇ ਤੱਕ ਮੈਂ ਪਹੁੰਚ ਕੀਤੀ ਤੇ ਕੇਸ ਨੂੰ ਗੰਭੀਰਤਾ ਨਾਲ ਲੈ ਕੇ ਵਿਦੇਸ਼ ਮੰਤਰਾਲੇ ਨੇ ਵੀ ਇਮੀਡੀਏਟਲੀ ਐਕਸ਼ਨ ਲਿਆ। ਤੇ ਮੈਂ ਤੁਹਾਨੂੰ ਦੱਸਿਆ ਸੀ ਕਿ ਉਹ ਮੁੰਡੇ ਜਿਹੜੇ ਨੇ ਉਹ ਆਪੋ ਆਪਣੇ ਘਰੇ ਆ ਗਏ, ਕਿਉਂਕਿ ਅਲੱਗ-ਅਲੱਗ ਫਲਾਈਟਾਂ ਤੇ ਆਏ ਨੇ, 5 1 ਤੇ 6 1 ਤੇ 4 1 ਤੇ। ਸੋ ਇਸ ਕਰਕੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਘਰਦਿਆਂ ਨੂੰ ਵੀ ਮਿਲਣਾ ਸੀ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਉਹਨਾਂ ਮੁੰਡਿਆਂ ਨੂੰ ਤੁਹਾਡੇ ਰੂਬਰੂ ਜ਼ਰੂਰ ਕਰੂੰਗਾ ਤਾਂ ਕਿ ਉਹ ਆਪਦੀ ਜ਼ੁਬਾਨੀ ਦੱਸ ਸਕਣ, ਕਿਉਂਕਿ ਉਹਨਾਂ ਨੇ ਆਪਣੇ ਪਿੰਡੇ ਤੇ ਇਹ ਦਰਦ ਹੰਢਾਇਆ ਹੋਇਆ ਹੈ, ਤਾਂ ਕਿ ਭਵਿੱਖ ਦੇ ਵਿੱਚ, ਫਿਊਚਰ ਦੇ ਵਿੱਚ ਇਸ ਤਰ੍ਹਾਂ ਦੇ ਸਾਡੇ ਪੰਜਾਬੀ ਨੌਜਵਾਨ ਜਿਹੜੇ ਧੋਖੇ 'ਚ ਨਾ ਆ ਜਾਣ, ਏਜੰਟਾਂ ਦੇ ਜਾਲ 'ਚ ਨਾ ਫਸਣ, ਕਿ ਆਪਣੇ ਪੈਸੇ ਵੀ ਲੱਗਣ ਪੱਲਿਓਂ ਤੇ ਨਾਲ ਜਾਨ ਨੂੰ ਵੀ ਖਤਰਾ ਪੈਦਾ ਹੋ ਜੇ। ਸੋ ਮੈਂ ਅੱਜ ਉਹਨਾਂ ਮੁੰਡਿਆਂ ਨੂੰ ਮਿਲਣ ਲਈ ਆਇਆ ਜਲੰਧਰ। ਅੱਜ ਇਹਨਾਂ ਨੂੰ ਮੀਡੀਆ ਸਾਹਮਣੇ ਪੇਸ਼ ਕੀਤਾ ਜਾਊਗਾ ਤੇ ਇਹ ਦੱਸਣਗੇ ਕਿ ਕੀ ਉਹਨਾਂ ਨਾਲ ਹੋਇਆ। ਆ ਮੇਰੇ ਆਲੇ ਦੁਆਲੇ ਜਿਹੜੇ ਖੜੇ ਨੇ ਮੁੰਡੇ ਸਾਰੇ, ਅੱਜ ਅੱਗੇ ਆਏ। ਇਹ ਮੁੰਡੇ ਨੇ ਜਿਹੜੇ ਸਾਊਦੀ ਅਰਬ ਦੇ ਵਿੱਚੋਂ ਆਏ ਨੇ, ਪਰਸੋਂ ਚੌਥੇ ਆਏ ਤੁਸੀਂ?
ਹਾਂਜੀ ਹਾਂਜੀ, ਪਰਸੋਂ ਚੌਥੀ ਆਏ ਆ ਸਰ।
ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਜਸਵੀਰ ਸਿੰਘ ਹੈ ਜੀ। ਸਾਨੂੰ ਜ਼ਿਲ੍ਹਾ ਗੁਰਦਾਸਪੁਰ ਆ ਤੇ ਸਾਨੂੰ ਇੱਥੋਂ ਅਲੱਗ-ਅਲੱਗ ਏਜੰਟਾਂ ਨੇ Punjab ਦਿਆਂ ਨੇ ਅੱਗੇ ਦਿੱਲੀ ਤੋਂ ਪਹਿਲਾਂ ਦਿੱਲੀ ਵਾਲੇ ਕੋਲ ਭੇਜਿਆ, ਬੰਬੇ ਦਿੱਲੀ ਵਾਲੇ ਕੋਲ ਭੇਜਿਆ, ਫਿਰ ਉਹਨਾਂ ਨੇ ਸਾਨੂੰ ਅੱਗੋਂ ਦਿੱਲੀ ਵਾਲੇ ਨੇ ਬੰਬੇ ਭੇਜਿਆ ਤੇ ਬੰਬੇ ਵਾਲੇ ਨੇ ਸਾਨੂੰ ਅੱਗੋਂ ਸਾਊਦੀ ਵਿੱਚ ਭੇਜਿਆ।
ਕਿਹੜਾ ਕਿਹੜਾ ਜੀ? ਜੀ।
ਸਾਨੂੰ ਜਿਹੜਾ ਕੰਮ ਇੱਥੇ ਦੱਸਿਆ ਗਿਆ ਸੀ, ਜਿਹੜੀ ਕੰਪਨੀ ਦੱਸੀ ਗਈ, ਉਹ ਕੰਪਨੀ ਵੀ ਨਹੀਂ ਸੀ। ਸਾਨੂੰ ਭੇਜਿਆ ਸੀ ਅਲਬਤਨੀਆਂ ਦੇ ਨਾਮ ਤੇ। ਸਾਡੇ ਕੋਲ 1.5-1.5 ਲੱਖ ਰੁਪਇਆ ਲੈ ਕੇ ਸਾਨੂੰ ਇੱਥੋਂ ਭੇਜਿਆ। ਉੱਥੇ ਜਾ ਕੇ ਅੱਗੇ ਅਲ ਮਹਾਰਾ ਕੰਪਨੀ, ਉਹ ਸਪਲਾਈ ਦਾ ਕੰਮ ਕਰਦੀ ਹੈ, ਅੱਗੇ ਬੰਦੇ ਰੈਂਟ ਤੇ ਭੇਜਦੀ ਆ, ਉਹਦੇ ਕੋਲ ਸਾਨੂੰ ਭੇਜਿਆ ਅੱਗੇ ਜਾ ਕੇ। ਪਰ ਉੱਥੇ ਜਾ ਕੇ ਸਾਨੂੰ ਇਹ ਮੁਸ਼ਕਲ ਆਈਆਂ ਕਿ ਅੱਗੇ ਸਪਲਾਈ ਕੰਪਨੀ ਕੋਲ ਕੋਈ ਕੰਮ ਨਹੀਂ ਸੀ, ਕੋਈ ਗੱਲਬਾਤ ਨਹੀਂ ਸੀ। ਉਹਨਾਂ ਨੇ ਸਾਨੂੰ ਢਾਈ ਢਾਈ ਤਿੰਨ ਤਿੰਨ ਮਹੀਨੇ ਬਿਠਾ ਛੱਡਿਆ। ਨਾ ਸਾਨੂੰ ਢਾਈ ਢਾਈ ਮਹੀਨੇ ਕੋਈ ਰੋਟੀ ਦਿੱਤੀ ਉਹਨਾਂ ਨੇ, ਨਾ ਕੋਈ ਸਾਡੇ ਕੋਲ ਪੈਸਾ ਸੀ। ਇਸ ਲਈ ਅਸੀਂ ਬਹੁਤ ਮੁਸ਼ਕਲ 'ਚ ਆ ਕੇ ਏਜੰਟਾਂ ਨੂੰ ਫੋਨ ਕਰਦੇ ਰਹੇ, ਪਰ ਕਿਸੇ ਨੇ ਸਾਡੀ ਕੋਈ ਗੱਲਬਾਤ ਨਹੀਂ ਸੁਣੀ। ਇਸ ਲਈ ਅਸੀਂ ਦੁਬਾਰਾ ਇੱਕ ਵੀਡੀਓ ਬਣਾਈ ਔਰ ਫੇਸਬੁੱਕ ਤੇ ਲਾਈਵ ਕੀਤੀ ਔਰ ਭਾਜੀ ਹੁਣਾਂ ਦਾ ਨਾਮ ਲੈ ਕੇ, bhagwant mann ਸਾਹਿਬ ਦਾ ਨਾਮ ਲੈ ਕੇ ਅਸੀਂ ਪਾਈ ਕਿ ਸਾਨੂੰ ਇਹਨਾਂ ਤੋਂ ਉਮੀਦ ਆ ਜਿਹੜੇ ਸਾਨੂੰ ਵਾਪਸ ਇੰਡੀਆ ਲੈ ਕੇ ਆਉਣਗੇ। ਨਹੀਂ ਤਾਂ ਏਜੰਟ ਸਾਨੂੰ ਕਹਿੰਦੇ ਸੀ ਕਿ ਤੁਸੀਂ ਇੰਡੀਆ ਦਾ 1.5-1.5 ਲੱਖ ਦਿਓ, ਨਹੀਂ ਵੇ ਵਾਪਸ ਆਉਣਾ ਚਾਹੁੰਦੇ ਹੋ, ਨਹੀਂ ਤਾਂ ਅਸੀਂ ਤੁਸੀਂ ਵਾਪਸ ਇੰਡੀਆ ਨਹੀਂ ਆ ਸਕਦੇ। ਤੋ ਅਸੀਂ ਬਹੁਤ ਮਿਹਰਬਾਨੀ ਕਰਦੇ ਹਾਂ ਭਾਜੀ ਉਹਨਾਂ ਦੀ, ਜਿਨ੍ਹਾਂ ਨੇ ਸਾਨੂੰ ਬਿਨਾਂ ਪੈਸੇ ਤੋਂ ਵਿਦੇਸ਼ ਮੰਤਰਾਲੇ ਨਾਲ ਗੱਲ ਕਰਕੇ ਸਾਨੂੰ ਇੱਥੇ ਇੰਡੀਆ ਸਾਡੀ ਵਾਪਸੀ ਕਰਵਾਈ ਹੈ ਜੀ। ਹੁਣ ਅੱਗੇ ਵੀ ਫਿਊਚਰ 'ਚ ਇਹੋ ਹੀ ਗੱਲ ਕਹਿਣੀ ਚਾਹੁੰਦੇ ਹਾਂ ਅਸੀਂ ਸਾਰੇ ਪੰਜਾਬੀਆਂ ਨੂੰ ਜਿਹੜੇ ਇੱਥੋਂ ਖਾੜੀ ਮੁਲਕਾਂ 'ਚ ਜਾਂਦੇ ਆ ਏਜੰਟਾਂ ਥਰੂ, ਕਿ ਇੱਕ ਵਾਰ ਜਾਣ ਤੋਂ ਪਹਿਲਾਂ ਜ਼ਰੂਰ ਆਪਣੇ ਸਾਰੇ ਆਪਣੀ ਕਾਨੂੰਨੀ ਕਾਰਵਾਈ ਕਰਕੇ ਔਰ ਚੰਗੀ ਤਰ੍ਹਾਂ ਛਾਣਬੀਨ ਕਰਕੇ ਜਾਣ, ਤਾਂ ਜੋ ਬਾਹਰ ਜਾ ਕੇ ਕਿਸੇ ਨੂੰ ਵੀ ਕੋਈ ਮੁਸ਼ਕਲ ਨਾ ਆਵੇ।
ਇਹਦੇ ਵਿੱਚ ਤੁਹਾਡਾ ਕੀ ਨਾਮ?
ਮੇਰਾ ਚਰਨਜੀਤ ਕੁਮਾਰ ਜੀ।
ਕਿਹੜਾ ਪਿੰਡ?
ਮੇਰਾ ਮਾਲਪੁਰ ਏਰੀਆ ਜੀ, ਹੁਸ਼ਿਆਰਪੁਰ ਜ਼ਿਲ੍ਹਾ।
ਜ਼ਿਲ੍ਹਾ ਹੁਸ਼ਿਆਰਪੁਰ ਚ।
ਹਾਂਜੀ।
ਤੇ ਤੁਸੀਂ ਵੀ ਉਸੇ ਇਸੇ ਗਰੁੱਪ 'ਚ ਆਏ, ਤੇ ਤੁਹਾਨੂੰ ਕੋਈ ਏਜੰਟ ਹੋਰ ਹੋਣਾ ਇੱਥੋਂ ਵਾਲਾ?
ਹਾਂਜੀ ਹਾਂ, ਮੈਂ ਵੀ ਇਸੇ ਗਰੁੱਪ 'ਚ ਆਇਆ ਜੀ। ਸਾਡਾ ਹੋਰ ਸੀਗਾ, ਸਾਡਾ ਚੱਬੇ ਵਾਲਾ ਤੋਂ ਸੀਗਾ ਜੀ ਏਜੰਟ, ਹਲਕਾ ਚੱਬੇ ਵਾਲਾ ਤੋਂ।
ਅੱਛਾ, ਤੇ ਹੁਣ ਜਦੋਂ ਤੁਸੀਂ ਉਹਦੇ ਨਾਲ ਗੱਲ ਕਰਦੇ ਹੋ, ਕੀ ਕਹਿੰਦਾ ਉਹ?
ਉਹ ਕਹਿੰਦਾ ਜਿਹੜਾ ਬੰਦਾ ਤੁਹਾਨੂੰ ਲੈ ਕੇ ਆਇਆ ਨਾ, ਉਹੀ ਪੈਸੇ ਤੁਹਾਡੇ ਤਾਰੂਗਾ, ਮੈਂ ਤੁਹਾਡੇ ਪੈਸੇ ਨਹੀਂ ਕੋਈ ਵੀ ਤਾਰਦਾ।
ਹੂੰ
1.5-1.5 ਲੱਖ ਰੁਪਈਆ ਲੈ ਕੇ ਜੇਬਾਂ 'ਚ ਪਾ ਲਿਆ। ਜਦੋਂ ਹੁਣ ਅਸੀਂ ਪੈਸੇ ਮੰਗਣ ਜਾਂਦੇ ਨਾ ਤਾਂ ਪੈਸੇ ਤੈਨੂੰ ਦੇਣ ਡਿਆ, ਜਲੀਲ ਖਾਣ ਡਿਆ ਉੱਤੋਂ।
ਹੂੰ
ਉਹ ਕਹਿੰਦਾ ਜਿਹੜਾ ਬੰਦਾ ਤੁਹਾਨੂੰ ਲੈ ਕੇ ਆਇਆ ਉਹੀ ਪੈਸੇ ਦਊਗਾ, ਅਸੀਂ ਨਹੀਂ ਪੈਸੇ ਪੂਸੇ ਦਿੰਦੇ ਕੋਈ ਵੀ।
ਬੰਬੇ ਵਾਲੇ ਅਮਰ
ਅੱਛਾ
ਬੰਬੇ ਵਾਲਿਆਂ ਨਾਲ ਗੱਲ ਕਰੋ ਜਿਹਨੇ ਤੁਹਾਨੂੰ ਵਾਪਸ ਸੱਦਿਆ। ਤੁਹਾਨੂੰ ਨਾ ਤਾਂ ਇੰਡੀਅਨ ਗਵਰਨਮੈਂਟ ਨੇ ਸੱਦਿਆ, ਤਾਂ ਨਾ ਤਾਂ ਤੁਹਾਨੂੰ ਆਪਣੀ ਐਮਬੈਸੀ ਨੇ ਸੱਦਿਆ, ਨਾ bhagwant mann ਸਾਹਿਬ ਨੇ ਸੱਦਿਆ, ਅਸੀਂ ਸੱਦਿਆ ਪ੍ਰੈਸ਼ਰ ਪਾ ਕੇ।
ਅੱਛਾ ਅੱਛਾ,
ਉਹ ਕਹਿੰਦੇ ਸਾਡਾ ਤੁਸੀਂ ਬਸ ਇੰਨਾ ਕਹਿ ਦਿਓ ਕਿ ਸਾਡਾ ਉਹਨਾਂ ਨਾਲ ਲੈਣ ਦੇਣ ਕੋਈ ਨਹੀਂ, ਅਸੀਂ ਤੁਹਾਡੇ ਪੈਸੇ ਵਾਪਸ ਕਰ ਦਿੰਦੇ ਹਾਂ।
ਨਾ ਦੱਸੋ, ਕੋਈ ਗੱਲ ਨਹੀਂ। ਦੇਖੋ, ਇਹ ਇਸ ਤਰ੍ਹਾਂ ਦੀਆਂ ਜਿਹੜੀਆਂ ਚਾਲਾਂ ਨੇ ਕਿ ਉਹਦਾ ਨਾਂ ਨਾ ਲਿਓ, ਉਹਦਾ ਨਾਂ ਨਾ ਲਿਓ, ਇਹਦੇ 'ਚ ਕੋਈ ਰਾਜਨੀਤੀ ਨਹੀਂ। ਦੋਸਤੋ, ਇਹਨਾਂ ਮੁੰਡਿਆਂ ਦੀ ਜਾਨ ਬਚੀ ਹੈ। ਦੇਖੋ, ਰਾਜਸਥਾਨ ਤੋਂ ਨੇ। ਆਪ ਕਹਾਂ ਸੇ हैं?
राजस्थान झुंझुनू डिस्ट्रिक्ट से।
अच्छा, आप राजस्थान के झुंझुनू डिस्ट्रिक्ट के किसी गांव से हैं?
हाँ, गांव से।
आप भी उसी वक्त गए थे?
हाँ, साथ में गए थे।
अच्छा, राजस्थान तो एक और भी ਮੁੰਡਾ ਕਹਿੰਦਾ ਸੀ।
ਸਰ।
हैं? आप भी राजस्थान से?
हम्म।
तो आप भी वापस आए। एक हरियाणा ਤੋਂ ਹੈ ਮੁੰਡਾ,
साथ में
ਹਰਿਆਣਾ ਕਿਹੜਾ ਪਿੰਡ ਹੈ?
ਹਾਂਜੀ, ਕਰਨਾਲ ਜ਼ਿਲ੍ਹਾ ਜੀ।
जिला करनाल।
ਹਾਂਜੀ, ਪਿੰਡ ਬੋੜਛਾ।
तो आपने अपने एजेंटों के साथ कांटेक्ट किया?
एजेंटों से कनेक्ट किया तो वो बोलते हैं कि हमारे पास कोई पैसा वैसा नहीं है, आपने जो bhagwant mann को वीडियो पाई ना, उन्होंने से पैसे लो, हम कुछ नहीं कर दे सकते, जो आपकी मर्जी वैसे करो। हमारा काम था आपको भेजना, हम भेज दिया, अभी हम कुछ नहीं कर सकते।
ਤੋ ਇਹ ਸਰਕਾਰਾਂ ਦਾ ਕੰਮ ਹੈ। ਇਹ ਮਾਮਲਾ ਮੈਂ ਪਾਰਲੀਮੈਂਟ ਦੇ ਵਿੱਚ ਵੀ ਉਠਾਊਂਗਾ ਕਿ ਧੋਖੇਬਾਜ਼ ਟਰੈਵਲ ਏਜੰਟ ਜਿਹੜੇ, ਅਨਆਥੋਰਾਈਜ਼ਡ ਟਰੈਵਲ ਏਜੰਟ ਜਿਹੜੇ ਇੱਥੋਂ ਕਿਵੇਂ ਜਾਲ ਦੇ ਵਿੱਚ ਫਸਾ ਕੇ ਮੁੰਡਿਆਂ ਨੂੰ ਲੈ ਜਾਂਦੇ ਨੇ। ਇਹ ਹਰਿਆਣੇ ਤੋਂ ਨੇ, ਇਹ ਦੋ ਰਾਜਸਥਾਨ ਤੋਂ ਨੇ, ਬਾਕੀ ਸਾਰੇ Punjab ਤੋਂ ਨੇ ਮੁੰਡੇ। ਕਿਹੜਾ ਪਿੰਡ ਹੈ?
ਹਾਂਜੀ, ਯੂਪੀ ਵਾਲੇ ਨਾਲ ਹੀ ਸੀਗੇ ਜੀ ਮਾਸਟਰ ਨੂੰ।
ਇਹ ਗੁਰਦਾਸਪੁਰ ਤੋਂ ਹੈ, ਇਹ ਕੁਝ ਜਲੰਧਰ ਤੋਂ ਨੇ, ਇੱਕ ਮੁੰਡਾ ਨਵਾਂ ਸ਼ਹਿਰ ਤੋਂ ਹੈ, ਇਹ ਨਵੇਂ ਸ਼ਹਿਰ ਤੋਂ ਹੈ।
ਹਾਂਜੀ, ਨਵੇਂ ਸ਼ਹਿਰ ਤੋਂ ਜੀ।
ਸੋ ਜੜ ਇਹਦੀ ਜਿਹੜੀ ਹੈ ਦੋਸਤੋ, ਜੜ ਹੈਗੀ ਹੈ ਬੇਰੁਜ਼ਗਾਰੀ। ਜੇ ਇਹਨਾਂ ਨੂੰ ਇੱਥੇ ਹੀ ਕੰਮ ਮਿਲ ਜਾਂਦਾ ਤਾਂ ਇਹ ਉਹਨਾਂ ਮੁਲਕਾਂ 'ਚ ਧੱਕੇ ਖਾਣ ਕਿਉਂ ਜਾਂਦੇ?
ਜੀ
ਸੋ ਅੱਜ ਪ੍ਰੈਸ ਦੇ ਵਿੱਚ ਜਾ ਕੇ ਮੈਂ Punjab ਸਰਕਾਰ ਨੂੰ ਇਹੀ ਬੇਨਤੀ ਕਰਨੀ ਹੈ ਕਿ ਘਰ ਘਰ ਨੌਕਰੀ ਦੇਣ ਦਾ ਜਿਹੜਾ ਵਾਅਦਾ ਕੀਤਾ ਸੀ ਕੈਪਟਨ ਸਰਕਾਰ ਨੇ, ਮੈਨੂੰ ਉਮੀਦ ਹੈ ਕਿ ਇਹਨਾਂ ਦੇ ਘਰਾਂ ਦੀ ਵਾਰੀ ਵੀ ਆਊਗੀ ਉਸ ਘਰ ਘਰ ਨੌਕਰੀ ਵਾਲੇ ਜਿਹੜੇ ਪਲਾਨ ਦੇ ਵਿੱਚ, ਤਾਂ ਕਿ ਇਹਨਾਂ ਨੂੰ ਭਵਿੱਖ ਦੇ ਵਿੱਚ ਕਿਤੇ ਹੋਰ ਨਾ ਜਾਣਾ ਪਵੇ, ਕਿਤੇ ਖਾੜੀ ਮੁਲਕਾਂ 'ਚ ਉੱਥੇ 50-50 ਡਿਗਰੀ, ਉੱਥੇ ਹਾਲਾਤ ਕੀ ਨੇ, ਮਤਲਬ ਗਰਮੀ ਦੇ ਵਿੱਚ ਤੁਹਾਨੂੰ ਰੋਟੀ ਰੂਟੀ ਦਾ ਕੋਈ ਪ੍ਰਬੰਧ ਨਹੀਂ ਸੀ?
ਜੀ। ਨਹੀਂ ਜੀ, ਬਸ ਉੱਥੇ ਬਿਲਕੁਲ ਰਮਜ਼ਾਨ ਚੱਲ ਪਿਆ ਜੀ। ਉਸ ਤੋਂ ਬਾਅਦ ਜਦੋਂ ਰਮਜ਼ਾਨ ਚੱਲ ਪਏ, ਰਾਤ ਨੂੰ 2 ਵਜੇ ਖਾਣਾ ਆਉਂਦਾ ਸੀ, ਉਹ ਤਾਂ ਖਾਣ ਲਾਇਕ ਨਹੀਂ ਸੀਗਾ ਜੀ।
ਹੂੰ ਤੁਸੀਂ ਦਿਖਾਇਆ ਵੀ ਸੀ ਉਹ
ਤੁਸੀਂ ਪੁੱਛੋ ਨਾ ਵੀ ਉਹ ਚਾਈਨੀਜ਼ ਚੌਲ ਆਉਂਦੇ ਆ ਜੀ ਹੁਣ, ਤੁਸੀਂ ਸ਼ਾਇਦ ਹੋਰ ਵੀ ਪਲਾਸਟਿਕ ਵਾਲੇ
ਪਲਾਸਟਿਕ ਦੇ
ਉਹ ਮਸਜਿਦ 'ਚ ਰੋਟੀ ਖਾਂਦੇ ਸੀ।
ਉਹ।
मस्जिद से ही रोटी खाते हैं,
ਹਾਂਜੀ, ਅਸੀਂ ਉੱਥੇ ਜਾ ਕੇ ਜੀ ਦੇਖੋ ਤੁਸੀਂ, ਪੰਜਾਬੀ ਮੁੰਡੇ ਹੋ ਕੇ
ਮਸੀਤਾਂ 'ਚ ਜਾ ਕੇ ਰੋਟੀ ਖਾਂਦੇ ਸੀ।
मस्जिद में खाना खाते थे, मस्जिद।
ਮਸਜਿਦ 'ਚ ਰੋਟੀ ਖਾਧੀ ਜੀ ਅਸੀਂ ਉੱਥੇ ਜਾ ਕੇ, ਇੱਥੋਂ ਤੱਕ ਸਾਡੀ।
ਮਸਜਿਦ ਜਾ ਕੇ
ਤੇ ਪਾਣੀ ਦਾ ਕੋਈ ਪ੍ਰਬੰਧ ਨਹੀਂ ਸੀ, 2 ਕਿਲੋਮੀਟਰ ਤੋਂ ਡੇਲੀ ਪਾਣੀ ਲੈ ਕੇ ਆਉਂਦੇ ਸੀ।
2 ਕਿਲੋਮੀਟਰ ਤੋਂ ਡੇਲੀ ਪਾਣੀ ਲੈ ਕੇ ਆਏ।
ਡੇਲੀ ਪਾਣੀ ਲੈ ਕੇ ਆਉਂਦੇ ਸੀ, ਕੋਈ ਪਾਣੀ ਦਾ ਪ੍ਰਬੰਧ ਨਹੀਂ ਸੀ।
हाँ यार।
ਪੀਣ ਵਾਲੇ ਦਾ ਉੱਥੇ
ਤੇ ਹਜੇ ਵੀ ਉੱਥੇ ਬਹੁਤ ਸਾਰੇ ਮੁੰਡੇ ਆਏ?
ਬਹੁਤ ਸਾਰੇ ਮੁੰਡੇ, ਬਹੁਤ ਹਾਲਤ ਮਹਾਰਾਜ ਵੀਜ਼ੇ ਬੰਦ
ਕਿਸੇ ਮੁੰਡੇ ਦੀ ਉੱਥੇ ਸਰ ਲੱਤ ਕੱਟੀ ਪਈ ਆ, ਕਿਸੇ ਨੂੰ ਕੋਈ ਬਿਮਾਰੀ ਲੱਗੀ ਹੋਈ ਆ। ਉਹ ਇੰਨੇ ਕੁ ਪ੍ਰੈਸ਼ਰ 'ਚ ਆ, ਕੰਪਨੀ ਕੋਲ ਜਾਂਦੇ, ਆਫਿਸ 'ਚ ਜਾਂਦੇ, ਉਹਨਾਂ ਦੀ ਕੋਈ ਗੱਲਬਾਤ ਨਹੀਂ ਸੁਣਦੇ। ਉਹ ਡੇਢ ਡੇਢ ਸਾਲ ਤੋਂ ਉੱਥੇ ਬੈਠੇ ਪਏ ਆ ਜੀ, ਵਾਪਸ ਨਹੀਂ ਆ ਸਕਦੇ।
ਕੋਈ ਇਲਾਜ ਦਾ ਪ੍ਰਬੰਧ?
ਕੋਈ ਇਲਾਜ ਦਾ ਕੋਈ ਪ੍ਰਬੰਧ ਨਹੀਂ। ਜਦੋਂ ਉਹਨਾਂ ਨੇ ਕੋਈ ਗੱਲ ਕਰਦੇ, ਜਦੋਂ ਕਹਿੰਦੇ ਤੁਹਾਡੇ ਇੰਸ਼ੋਰੈਂਸ ਦੇ ਪੈਸੇ ਆਣਗੇ, ਤੁਹਾਡਾ ਇਲਾਜ ਕਰਾਵਾਂਗੇ, ਤੁਹਾਨੂੰ ਇੰਡੀਆ ਭੇਜਾਂਗੇ। ਡੇਢ ਡੇਢ ਸਾਲ ਹੋ ਗਿਆ ਸਰ, ਉਹ ਅਜੇ ਤੱਕ ਵਾਪਸ ਹੀ ਨਹੀਂ ਆਏ।
ਕਹਿੰਦੇ ਜਦੋਂ ਐਗਰੀਮੈਂਟ ਖਤਮ ਹੋਊਗਾ ਜੀ, ਉਦੋਂ ਤੁਹਾਨੂੰ ਭੇਜਾਂਗੇ। ਨਹੀਂ
ਜਿਹੜਾ ਇੱਕ ਵਾਰੀ ਉਸ ਕੰਪਨੀ 'ਚ ਫਸ ਗਿਆ ਜੀ, 2 ਸਾਲ ਦਾ ਐਗਰੀਮੈਂਟ ਹੋ ਗਿਆ, ਉਹ ਵਾਪਸ ਨਹੀਂ ਆ ਸਕਦਾ ਇੰਡੀਆ ਦਾ 1.5 ਲੱਖ ਦੇ ਕੇ।
ਤੇ ਜਦੋਂ ਤੁਸੀਂ ਘਰੇ ਪਹੁੰਚੇ ਵਾਪਸ, ਤਾਂ ਘਰਦਿਆਂ ਨੇ ਸ਼ੁਕਰ ਮਨਾਇਆ ਇਸ
ਬਹੁਤ ਖੁਸ਼ੀ।
ਘਰਦੇ ਰੋਣ ਲੱਗ ਪਏ ਜੀ, ਉਹ ਕਹਿੰਦੇ ਘਰ ਦੇ ਰੋਂਦੇ ਸੀਗੇ, ਬੜਾ ਸ਼ੁਕਰ ਮਨਾਇਆ ਉਹਨੇ ਕਿ ਸਾਡੇ ਨਿਆਣੇ ਘਰ ਸੁੱਖ ਸਬੀਲੀ ਪਹੁੰਚ ਗਏ।
ਆਪਕਾ ਧੰਨਵਾਦ।
ਵੱਡਾ ਧੰਨਵਾਦ ਕੀਤਾ।
ਤੋ ਇਹ ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ ਕਿ ਰੋਜ਼ਗਾਰ ਦੀ ਭਾਲ ਦੇ ਵਿੱਚ ਪੰਜਾਬੀ ਮੁੰਡੇ ਜਿਹੜੇ ਨੇ ਉਹ ਦਰ ਦਰ ਧੱਕੇ ਖਾ ਰਹੇ ਨੇ। ਉਹਨਾਂ ਨੂੰ ਕੋਈ ਦੱਸ ਨਹੀਂ ਰਿਹਾ ਕਿੱਥੇ ਜਾਣਾ ਹੈ, ਕਿਹਦੇ ਨਾਲ ਕੀ ਧੋਖਾ ਹੋ ਜਾਊਗਾ। ਕੋਈ ਮਾਂ ਪਿਓ ਦਾ ਇਕੱਲਾ ਹੈ, ਕਿਸੇ ਦੇ ਬੱਚੇ ਇੱਥੇ ਨੇ, ਤੇ ਦੁਆਵਾਂ ਕਰਕੇ ਇੱਥੋਂ ਭੇਜੇ ਪਹਿਲਾਂ, ਫਿਰ ਦੁਆਵਾਂ ਕਰਕੇ ਇੱਥੇ ਵਾਪਸ ਬੁਲਾਉਣ ਦੀਆਂ ਦੁਆਵਾਂ ਸ਼ੁਰੂ ਹੋ ਗਈਆਂ। ਸੋ ਦੁਖਦਾਇਕ ਪਹਿਲੂ ਹੈ। ਮੀਡੀਆ ਦੇ ਵਿੱਚ ਅੱਜ ਇਹਨਾਂ ਨੂੰ ਮੁੰਡਿਆਂ ਨੂੰ ਪੇਸ਼ ਕਰਕੇ ਇਹ ਮਾਮਲਾ ਜਿਹੜਾ ਇਹ ਪਾਰਲੀਮੈਂਟ ਦੇ ਵਿੱਚ ਵੀ ਮੈਂ ਉਠਾਊਂਗਾ, ਕਿਉਂਕਿ ਇਕੱਲਾ Punjab ਦੇ ਨਹੀਂ, ਮੈਂ ਤੁਹਾਨੂੰ ਦੱਸ ਰਿਹਾ ਕਿ ਰਾਜਸਥਾਨ ਦੇ ਵੀ ਨੇ, ਯੂਪੀ ਦੇ ਵੀ ਦੋ ਮੁੰਡੇ ਆਏ ਨੇ ਤੁਹਾਡੇ ਨਾਲ। ਸੋ 20 ਦੇ ਵਿੱਚ 20 ਮੁੰਡਿਆਂ ਦੇ ਵਿੱਚ ਜਿਹੜੇ ਆਏ ਨੇ, ਉਹਨਾਂ ਦੇ ਵਿੱਚ ਦੋ ਰਾਜਸਥਾਨ ਤੋਂ ਨੇ, ਇੱਕ ਹਰਿਆਣਾ ਤੋਂ ਤੇ ਦੋ ਯੂਪੀ ਦੇ ਨੇ। ਬਾਕੀ ਮੁੰਡੇ ਸਾਰੇ Punjab ਦੇ ਤੁਹਾਡੇ ਸਾਹਮਣੇ ਖੜੇ ਨੇ। ਸੋ ਪਾਤਰ ਸਾਹਿਬ ਦੀਆਂ ਲਾਈਨਾਂ ਨੇ, ਜੋ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਉਹ ਜਦੋਂ ਕਦੇ ਦੇਸ਼ ਪਰਤਣਗੇ ਆਪਣੇ ਕਦੀ, ਕੁਝ ਤਾਂ ਸੇਕਣਗੇ ਮਾਂ ਦੇ ਸਿਵੇ ਦੀ ਅਗਨ, ਬਾਕੀ ਕਬਰਾਂ ਦੇ ਰੁੱਖ ਹੇਠ ਜਾ ਬਹਿਣਗੇ। ਕੁਝ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ। ਸੋ ਇਹ ਉਸੇ ਲੜੀ ਦਾ ਹਿੱਸਾ ਨੇ। ਰੋਜ਼ੀ ਰੋਟੀ ਲਈ ਵਤਨਾਂ ਤੋਂ ਦੂਰ ਗਏ ਸੀ, ਪਰ ਉੱਥੇ ਜਾ ਕੇ ਪਤਾ ਲੱਗਿਆ ਕਿ ਵਾਪਸ ਘਰੇ ਜਾਣਾ ਹੀ ਬਿਹਤਰ ਹੈ। ਸੋ ਸਰਕਾਰਾਂ ਜਿਹੜੀਆਂ ਨੇ ਉਹਨਾਂ ਨੂੰ ਇਮੀਡੀਏਟ ਐਕਸ਼ਨ ਲੈਣਾ ਚਾਹੀਦਾ ਹੈ। ਇਹਨਾਂ ਦੇ ਜਿਹੜੇ ਹੁਸ਼ਿਆਰਪੁਰ ਵਾਲੇ ਮੁੰਡੇ ਨੇ, ਉਹਨਾਂ ਦਾ ਜਿਹੜਾ ਐਮਪੀ ਹੈ ਉਹ ਬੀਜੇਪੀ ਦਾ ਪ੍ਰਧਾਨ ਹੈ Punjab ਦਾ, ਵਿਜੇ ਸਾਂਪਲਾ ਜੀ, ਔਰ ਕੇਂਦਰ ਦੇ ਵਿੱਚ ਮੰਤਰੀ ਵੀ ਹੈ ਉਹ, ਤੇ ਕੇਂਦਰ ਦੇ ਵਿੱਚ ਸਰਕਾਰ ਉਹਨਾਂ ਦੀ ਹੈ। ਤੋ ਬਾਕੀ ਜਲੰਧਰ ਤੋਂ ਨੇ, ਬਾਕੀ ਕੁਝ ਅੰਮ੍ਰਿਤਸਰ ਤੋਂ ਨੇ, ਗੁਰਦਾਸਪੁਰ ਤੋਂ ਨੇ। ਸੋ ਮੈਂ ਕਹਿੰਦਾ ਕਿ ਸਾਰਿਆਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਇਸ ਮਸਲੇ ਬਾਰੇ ਡਿਸਕਸ਼ਨ ਕਰਨਾ ਚਾਹੀਦਾ, ਤਾਂ ਕਿ ਭਵਿੱਖ ਦੇ ਵਿੱਚ ਸਾਡੇ ਹੀਰਿਆਂ ਵਰਗੇ ਜਿਹੜੇ Punjab ਦੇ ਪੁੱਤ ਨੇ, ਇਹ ਵਿਦੇਸ਼ਾਂ ਦੇ ਵਿੱਚ ਧੱਕੇ ਨਾ ਖਾਣ, ਉੱਥੇ ਰੁਲਣ। ਮੈਂ ਇਹਨਾਂ ਨੂੰ ਹੁਣ ਮੀਡੀਆ ਸਾਹਮਣੇ ਲੈ ਕੇ ਜਾਊਂਗਾ ਤੇ ਭਵਿੱਖ ਦੇ ਵਿੱਚ ਮੈਂ ਵੀ ਇਹੀ ਤੁਹਾਨੂੰ ਬੇਨਤੀ ਕਰੂੰਗਾ ਕਿ ਟਰੈਵਲ ਏਜੰਟਾਂ ਦੇ ਧੋਖੇ ਤੋਂ ਬਚੇ। ਧੰਨਵਾਦ ਜੀ, ਬਹੁਤ ਮਿਹਰਬਾਨੀ ਸਰ।